ਦੋਸਤੋ, ਬਹੁਤ ਹੀ ਮਿਹਨਤ ਕਰਕੇ ਨਾ ਬੰਦਾ ਵੀਜ਼ੇ ਲਵਾਉਂਦਾ। ਬਈ ਦੇਖੋ, ਬਾਹਰਲੇ ਦੇਸ਼ ਗਿਆ ਵਾ ਸੀ ਮੁੰਡਾ, ਯੂ ਐਸ ਏ 'ਚ ਜਦੋਂ ਬੰਦਾ ਡਰਾਈਵਰੀ ਕਰ ਰਿਹਾ ਸੀ ਨਾ, ਤਾਂ ਦੇਖੋ ਮਾੜੀ ਜਿਹੀ ਗਲਤੀ ਨਾਲ ਨਾ ਬੰਦੇ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ। ਮਾੜੀ ਜਿਹੀ ਗਲਤੀ ਕਰਕੇ ਨਾ ਬਈ ਦੇਖੋ ਤਿੰਨ ਜਣਿਆਂ ਦੀ ਮੌਤ ਹੋ ਗਈ ਬਈ। ਚੱਲ ਬੰਦੇ ਤੋਂ ਗਲਤੀ ਤਾਂ ਹੋ ਗਈ ਸੀ ਬਈ, ਪਰ ਕਿਸੇ ਦੇ ਧਰਮ ਦੇ ਨਾਲ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬਈ। ਬਈ ਬੰਦੇ ਨੂੰ ਕੋਈ ਪਤਾ ਨਹੀਂ ਹੁੰਦਾ ਬਈ ਕਦੋਂ ਬੰਦੇ 'ਤੇ ਮਾੜਾ ਸਮਾਂ ਆ ਜਾਣਾ। ਆਹ ਦੇਖੋ ਬਈ, ਇਸ ਪੰਜਾਬੀ ਭਰਾ 'ਤੇ ਨਾ ਇੱਕ ਵੀਡੀਓ ਪਾਈ ਹੈਗੀ ਸੱਭੇ ਕਲਾਕਾਰ ਨੇ, ਤੇ ਆਹ ਦੇਖੋ ਉਹਦੇ ਵਿਚਾਰ ਸੁਣ ਕੇ ਜ਼ਰੂਰ ਜਾਇਓ ਜੀ।
ਭਰਾ ਹਰਜਿੰਦਰ ਸਿੰਘ ਤੋਂ। ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਹਨਾ, ਕਈ ਭੈਣ ਭਰਾ ਕਮੈਂਟ ਕਰ ਰਹੇ ਆ ਹਨਾ ਵੀ ਉਹਦੀ ਗਲਤੀ ਆ। ਚਲੋ ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਪਰ ਇੱਕ ਟਾਈਮ ਲਈ ਤੁਸੀਂ ਆਪਣੇ ਆਪ ਨੂੰ ਵੀਰੇ ਦੀ ਜਗ੍ਹਾ ਖੜਾ ਕੇ ਦੇਖਿਓ ਵੀ ਆਪਣੇ ਮਾਂ ਪਿਓ ਤੇ ਕੀ ਬੀਤਦੀ ਹੋਊਗੀ ਉਸ ਟਾਈਮ ਜਾਂ ਆਪਣੇ ਤੇ ਕੀ ਬੀਤਦੀ ਹੋਊਗੀ। ਤੇ ਮੈਂ ਸੁਣਿਆ ਵੀ ਵੀਰੇ ਦੇ ਫਾਦਰ ਸਾਹਿਬ ਵੀ ਹੈ ਨਹੀਂ ਸਿਰ ਤੇ, ਇਕੱਲੇ ਮਾਤਾ ਜੀ ਨੇ, ਤੇ ਵੀਰਾ ਵੀ ਇਕੱਲਾ ਇਕੱਲਾ ਪੁੱਤ ਆ ਹਨਾ ਮਾਂ ਦਾ। ਸੋ ਮੇਰੀ ਇਹੀ ਬੇਨਤੀ ਹੈ ਯਾਰ ਤੁਹਾਡੇ ਮੂਹਰੇ ਵੀ ਚਲੋ ਵੀਰੇ ਦੀ ਜੇ ਗਲਤੀ ਆ, ਵੀਰੇ ਲਈ ਰਹਿਣ ਦਿਓ, ਪਰ ਉਸ ਮਾਂ ਲਈ ਪਟੀਸ਼ਨ ਸਾਈਨ ਕਰੋ ਯਾਰ ਜ਼ਰੂਰ। ਲਿੰਕ ਮੇਰੀ ਬਾਇਓ ਦੇ ਵਿੱਚ ਹੈਗਾ ਇੰਸਟਾਗ੍ਰਾਮ ਤੇ, ਤੇ ਸਾਰੇ ਜਣੇ ਉੱਥੋਂ ਲਿੰਕ ਓਪਨ ਕਰਕੇ ਪਟੀਸ਼ਨ ਸਾਈਨ ਕਰੋ ਤੇ ਉਸ ਲਿੰਕ ਨੂੰ ਸ਼ੇਅਰ ਵੀ ਕਰੋ ਅੱਗੇ ਅੱਗੇ ਯਾਰ। ਜਿਹੜੇ ਜਿਹੜੇ ਵੀ ਮੈਨੂੰ ਭਰਾ ਪਿਆਰ ਕਰਦੇ ਆ, ਪਲੀਜ਼ ਸਾਰੇ ਜਣੇ ਜ਼ਰੂਰ ਕਰੋ। ਆਪਾਂ ਵੀਰੇ ਦੀ ਸਜ਼ਾ ਘਟਾਉਣੀ ਆ ਯਾਰ, ਜਿੰਨੀ ਵੀ ਹੋ ਸਕਦੀ ਆ ਆਪਾਂ ਹੈਲਪ ਕਰਨੀ ਆ ਵੀਰੇ ਦੀ।
ਹਾਂਜੀ ਦੋਸਤੋ, ਆਹ ਸੱਭੇ ਭਰਾ ਨੇ ਨਾ ਇੱਕ ਬੇਨਤੀ ਕੀਤੀ ਆ ਵੀ ਸਾਰੇ ਚੈਨਲ ਵਾਲਿਆਂ ਨੂੰ ਜਾਂ ਪੇਜਾਂ ਵਾਲਿਆਂ ਨੂੰ ਵੀ ਜਿੰਨੇ ਵੀ ਭਰਾ ਨੇਗੇ ਤੇ ਇਸ ਪੰਜਾਬੀ ਭਰਾ ਦੀ ਨਾ ਸਪੋਰਟ ਕਰਿਓ ਤੇ ਪਟੀਸ਼ਨ ਦੇ ਵਿੱਚ ਨਾ ਆਪਣੇ ਸਾਈਨ ਕਰਕੇ ਇਸ ਵੀਰ ਦੀ ਸਜ਼ਾ ਘਟਾਓ। ਬਈ ਜਦੋਂ ਇਸ ਵੀਰ ਨੇ ਗਲਤੀ ਕੀਤੀ ਹੋਣੀ ਆ ਤੇ ਮਾਂ ਨੂੰ ਜਦੋਂ ਖਬਰ ਦਾ ਪਤਾ ਲੱਗਿਆ ਹੋਣਾ ਤੇ ਮਾਂ ਦੇ ਦਿਲ 'ਤੇ ਕੀ ਬੀਤੀ ਹੋਣੀ ਆ, ਇਹ ਬਈ ਸਭ ਮਹਿਸੂਸ ਕਰਕੇ ਦੇਖੋ ਵੀ ਕਿੰਨਾ ਕੁ ਦੁੱਖ ਹੋਇਆ ਹੋਣਾ ਮਾਂ ਨੂੰ। ਬਈ ਮਾਵਾਂ ਬਹੁਤ ਫਿਕਰ ਕਰਦੀਆਂ ਹੁੰਦੀਆਂ ਨੇ ਜਦੋਂ ਪੁੱਤ ਵਿਦੇਸ਼ਾਂ ਵਿੱਚ ਹੁੰਦੇ ਨੇ। ਮਾਵਾਂ ਧੰਨ ਦੀਆਂ ਬਈ, ਆਪਣੇ ਪੁੱਤਾਂ ਨੂੰ ਬਾਹਰ ਤੋਰ ਦਿੰਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।